ਅਗਲੀ ਗੱਲ ਕਰੀਏ California ਵਿੱਚ Gifford Fire ਇਸ ਟਾਈਮ, ਉਸ ਦੇ ਕਰਕੇ ਹੁਣ ਤੱਕ 67,000 ਏਕੜ ਤਕਰੀਬਨ ਸੜ ਚੁੱਕੇ ਨੇ। ਇਹ ਅੱਗ ਕਿਉਂ ਲੱਗੀ ਆ, ਇਸ ਦੀ ਜਿਹੜੀ ਜਾਂਚ ਆ ਉਹ ਸ਼ੁਰੂ ਹੋ ਚੁੱਕੀ ਆ। ਇਸ ਮੌਕੇ California ਦੇ ਵੱਲੋਂ ਜਿਹੜੀ ਕੈਲ ਫਾਇਰ ਆ, ਉਹ ਇਸ ਅੱਗ ਨੂੰ ਬੁਝਾਉਣ ਦੇ ਵਿੱਚ ਲੱਗੀ ਹੋਈ ਆ। 1000 ਤੋਂ ਵੱਧ ਜਿਹੜੇ ਫਾਇਰ ਫਾਈਟਰਸ ਆ, ਇਹ ਜਿਹੜੀ California 'ਚ ਲੱਗੀ ਅੱਗ ਆ, ਜੋ ਕਿ 67,000 ਏਕੜ ਦੇ ਵਿੱਚ ਫੈਲੀ ਹੋਈ ਆ, ਲਾਸ ਪਾਦਰੇਜ਼ ਨੈਸ਼ਨਲ ਫੋਰੈਸਟ ਜਿਹੜਾ ਸੋਲਵਾਂਗ California ਦੇ ਵਿੱਚ ਆ, ਉੱਥੇ ਇਹ ਅੱਗ ਸ਼ੁੱਕਰਵਾਰ ਦੁਪਹਿਰ ਤੋਂ ਲੱਗੀ ਸੀਗੀ। ਸੈਂਟਾ ਬਾਰਬਰਾ, ਸੈਨ ਲੂਇਸ ਓਬਿਸਪੋ ਕਾਉਂਟੀਜ਼ ਦੇ ਵਿੱਚ ਇਹ ਅੱਗ ਫੈਲੀ ਹੋਈ ਆ। ਅੱਜ ਸੋਮਵਾਰ ਤੱਕ ਇਹ ਅੱਗ ਤਕਰੀਬਨ 67,000 ਏਕੜ ਤੋਂ ਤੱਕ ਫੈਲ ਚੁੱਕੀ ਆ ਤੇ ਸਿਰਫ 3% ਹੀ ਕੰਟੇਨ ਹੋਈ ਆ। ਸੋ ਕਹਿੰਦੇ ਵੀ ਕਾਫੀ ਥਿਕ ਬ੍ਰਸ਼ ਆ, ਰਗਡ ਟਰੇਨ ਆ ਤੇ ਜਿਹਦੇ ਕਰਕੇ ਇਸ ਅੱਗ ਨੂੰ ਬੁਝਾਉਣ ਦੇ ਵਿੱਚ ਇਹਨਾਂ ਨੂੰ ਦਿੱਕਤਾਂ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਆ। 460 ਜਿਹੜੇ ਸਟਰਕਚਰਸ ਆ, ਯਾਨੀ ਕਿ ਘਰ ਜਾਂ ਬਿਜ਼ਨੈਸਸ ਜਿਹੜੀਆਂ ਉਹ ਇਹ ਅੱਗ ਦੇ ਜਿਹੜੀਆਂ ਲਪੇਟ ਦੇ ਵਿੱਚ ਆ ਸਕਦੀਆਂ ਆ, ਉਹਨਾਂ ਦੇ ਉੱਤੇ ਖਤਰਾ ਦੱਸਿਆ ਗਿਆ ਆ। ਸੈਂਟਾ ਬਾਰਬਰਾ ਤੇ ਸੈਨ ਲੂਇਸ ਓਬਿਸਪੋ ਕਾਉਂਟੀਜ਼ ਦੇ ਵਿੱਚ ਕਈ ਇਲਾਕਿਆਂ 'ਚ ਇਵੈਕੂਏਸ਼ਨ ਆਰਡਰਸ ਜਾਰੀ ਕੀਤੇ ਗਏ ਆ। ਹਾਈਵੇ 166 ਇਹ ਇਹਦੇ ਅੱਗਾਂ ਦੇ ਕਰਕੇ ਦੋਨਾਂ ਸਾਈਡ ਤੋਂ ਜਿਹੜਾ ਬੰਦ ਕਰਨਾ ਪਿਆ ਸੀਗਾ। ਹੁਣ ਤੱਕ ਇਸ ਅੱਗ ਦੇ ਵਿੱਚ ਤਿੰਨ ਜਾਣੇ ਫੱਟੜ ਜਿਹੜੇ ਉਹ ਹੋ ਚੁੱਕੇ ਆ। ਕਈਆਂ ਨੂੰ ਹਸਪਤਾਲ ਦੇ ਵਿੱਚ ਅੱਗ ਲੱਗਣ ਦੇ ਕਰਕੇ, ਲੂ ਹੋ ਜਾਣ ਕਰਕੇ ਜਿਹੜਾ ਆ ਉਹ ਜ਼ੇਰੇ ਇਲਾਜ ਕਰਾਉਣਾ ਪਿਆ ਹੈਗਾ ਆ। ਸੋ ਏਅਰ ਕੁਆਲਿਟੀ ਅਲਰਟ ਉਸ ਦੇ ਇਰਦ ਗਿਰਦ ਦੇ ਇਲਾਕਿਆਂ ਦੇ ਵਿੱਚ ਜਾਰੀ ਕੀਤਾ ਗਿਆ ਹੈਗਾ ਆ। ਸੋ ਆਉਂਦੇ ਸਮੇਂ ਦੇ ਵਿੱਚ ਇਹ ਅੱਗ ਕਿੰਨੀ ਕੁ ਫੈਲਦੀ ਹੈ ਜਾਂ ਕਿੰਨੀ ਜਲਦੀ ਇਸ ਦੇ ਉੱਤੇ ਕਾਬੂ ਪਾਇਆ ਜਾ ਸਕਦਾ ਆ, ਉਸ ਦੀਆਂ ਜਿਹੜੀਆਂ ਕੋਸ਼ਿਸ਼ਾਂ ਆ ਉਹ ਚੱਲ ਰਹੀਆਂ।